ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖਾਸ ਕਰਕੇ ਸਿੱਖਾਂ ਨੂੰ ਹਿੱਸਾ ਨਹੀਂ ਮੰਨਦੀ ਜੀ। ਪੱਗਾਂ ਵਾਲਿਆਂ ਤੇ ਤਾਂ ਇਹ ਇੰਨਾ ਲੱਗਦੇ ਨੇਗੇ। ਪੱਗਾਂ ਵਾਲੇ ਤਾਂ ਦੇਖੋ ਤੁਸੀਂ, ਉਹ ਬਾਹਰ ਆਪਣਾ ਆਈਪੀਐਸ ਅਫਸਰ ਆ ਕੋਈ, ਉਹਦੇ ਮਗਰ ਜਨਾਨੀ ਕਿਵੇਂ ਪੈ ਰਹੀ ਹੈ ਬੀਜੇਪੀ ਦੀ।
ਕਿਸਾਨਾਂ ਦੇ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਕਿਸਾਨਾਂ ਦੇ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ।
ਇਸ ਦੇ ਨਹੀਂ ਮੰਨ ਰਹੇ। ਦੇਖੋ, ਇਧਰੋਂ ਪਾਕਿਸਤਾਨ ਦਾ ਬਾਰਡਰ ਹੋ ਗਿਆ, ਇਧਰੋਂ ਇਹਨਾਂ ਨੇ ਲਾਤਾ ਆਪਾਂ ਨੂੰ। ਇਹਦਾ ਅਸਲ ਆਪਾਂ ਨੂੰ ਹਿੱਸਾ ਹੀ ਨਹੀਂ ਮੰਨਦੇ। ਆਪਾਂ ਨੂੰ ਤਾਂ ਆਪਦਾ ਅੱਡ ਦੇਸ਼ ਹੀ ਬਣਾਉਣਾ ਪਊਗਾ, ਫੇਰ ਹੀ ਕੋਈ ਹੱਲ ਆ। ਜਾਂ ਸਾਨੂੰ ਹੁਣ ਕਹੀ ਦੇਣ ਵੀ ਤੁਸੀਂ ਅੱਡ ਹੀ ਰਹੋ, ਲੋੜ ਹੀ ਨਹੀਂ ਸਾਨੂੰ, ਅਸੀਂ ਕਰਾਉਣਾ ਵੀ ਕੀ ਹੈ ਇਹਨਾਂ ਤੋਂ।
ਕਿਸਾਨਾਂ ਦੀ ਹਤਿਆਰੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੁਨੀਆ ਦਾ ਇਤਿਹਾਸ ਫਰੋਲ ਲਓ, ਜਦੋਂ ਵੀ ਕਿਸੇ ਵਰਗ ਦੀ ਕੋਈ ਹੱਕੀ ਮੰਗ ਹੋਵੇ, ਉਸ ਨੂੰ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਹੁੰਦਾ ਹੈਗਾ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਿੰਘ ਢਿੱਲੋਂ ਜੀ, ਬਲਾਕ ਦਾ ਸਕੱਤਰ ਬੀਕੇਯੂ ਕਾਦੀਆਂ।
ਕੀ ਮਾਮਲਾ ਲਾਉਣਾ ਪਿਆ, ਕੀ ਗੱਲ ਆ?
ਧਰਨਾ ਭਰਾ, ਜਿਹੜਾ ਖਨੌਰੀ ਬਾਰਡਰ ਤੇ ਸੈਂਟਰ ਸਰਕਾਰ ਸਾਡੇ ਜਵਾਕਾਂ ਨਾਲ ਧੱਕਾ ਕਰ ਰਹੀ ਆ, ਉਸ ਧੱਕੇ ਦੇ ਸੰਬੰਧ ਵਿੱਚ ਧਰਨਾ ਲਾਇਆ ਸਾਰੇ ਪੰਜਾਬ 'ਚ ਬੀਕੇਯੂ ਕਾਦੀਆਂ ਵੱਲੋਂ। ਬਰਨਾਲੇ ਜ਼ਿਲ੍ਹੇ 'ਚ ਪੰਜ ਥਾਵੇਂ ਲਾਇਆ, ਬਾਕੀ ਹੋਰ ਸਾਰੇ ਕਿਤੇ ਹੀ ਲੱਗਿਆਗਾ। ਤੇ ਸਾਨੂੰ ਬਹੁਤ ਗੁੱਸਾ, ਜਿਹੜਾ ਸਾਡਾ ਮੁੰਡਾ ਉਹ ਸ਼ੁਭਕਰਨ ਸਿੰਘ, ਤਿੰਨ ਦੋ ਭੈਣਾਂ ਦਾ ਭਰਾ ਹੈਗਾ ਇਕੱਲਾ, ਇੱਕੋ ਹੀ ਕਿੱਲਾ ਜ਼ਮੀਨ ਦਾ ਵਿਚਾਰੇ ਕੋਲੇ, ਬਹੁਤ ਘਰੋਂ ਗਰੀਬ ਕਿਸਾਨ ਸੀਗਾ। ਉਹ ਆਪਦੀ ਕਿਸਾਨੀ ਦੀ ਖਾਤਰ ਗਿਆ ਸੀਗਾ, ਨਾ ਕਿ ਉੱਥੇ ਕੋਈ ਖਰਲ ਪਾਉਣ ਨਹੀਂ ਸੀ ਗਿਆ। ਬਹੁਤ ਵਧੀਆ ਮੁੰਡਾ ਸੀ ਵਿਚਾਰੇ ਦਾ ਪਿਓ ਸੀਗਾ ਵਿਚਾਰਾ, ਉਹ ਬੱਸ ਤੇ ਸਕੂਲ ਦੀ ਤੇ ਕਨੈਕਟਰ ਆ। ਮਾਂ ਉਹਦੀ ਦੀ ਡੈਥ ਹੋਈ ਵੀ ਆ, ਦਾਦੀ ਪਾਲ ਰਹੀ ਸੀਗੀ। ਵੀ ਬਹੁਤ ਗਰੀਬ ਘਰ ਦਾ ਮੁੰਡਾ ਸੀ। ਸਰਕਾਰ ਨੇ ਬਹੁਤ, ਸੈਂਟਰ ਸਰਕਾਰ ਨੇ ਧੱਕਾ ਕਰਿਆ। ਖਾਸ ਕਰਕੇ ਸਿੱਖਾਂ ਨੂੰ ਹਿੱਸਾ ਨਹੀਂ ਮੰਨਦੀ ਜੀ। ਪੱਗਾਂ ਵਾਲਿਆਂ ਤੇ ਤਾਂ ਇਹ ਇੰਨਾ ਲੱਗਦੇ ਨੇਗੇ। ਪੱਗਾਂ ਵਾਲੇ ਤਾਂ ਦੇਖੋ ਤੁਸੀਂ, ਉਹ ਬਾਹਰ ਆਪਣਾ ਆਈਪੀਐਸ ਅਫਸਰ ਆ ਕੋਈ, ਉਹਦੇ ਮਗਰ ਜਨਾਨੀ ਕਿਵੇਂ ਪੈ ਰਹੀ ਹੈ ਬੀਜੇਪੀ ਦੀ। ਤੇ ਇਸੇ ਲੋਟ ਆਪਾਂ ਨੂੰ ਇਹ ਤਾਂ ਬਹੁਤ ਜ਼ਿਆਦਾ ਧੱਕਾ ਕਰਨ ਲੱਗੇ, ਆਪਦੇ ਦੇਸ਼ ਦੇ ਹੀ ਨਹੀਂ ਮੰਨ ਰਹੇ। ਦੇਖੋ, ਇਧਰੋਂ ਪਾਕਿਸਤਾਨ ਦਾ ਬਾਰਡਰ ਹੋ ਗਿਆ, ਇਧਰੋਂ ਇਹਨਾਂ ਨੇ ਲਾਤਾ ਆਪਾਂ ਨੂੰ। ਇਹਦਾ ਅਸਲ ਆਪਾਂ ਨੂੰ ਹਿੱਸਾ ਹੀ ਨਹੀਂ ਮੰਨਦੇ। ਆਪਾਂ ਨੂੰ ਤਾਂ ਆਪਦਾ ਅੱਡ ਦੇਸ਼ ਹੀ ਬਣਾਉਣਾ ਪਊਗਾ, ਫੇਰ ਹੀ ਕੋਈ ਹੱਲ ਆ। ਜਾਂ ਸਾਨੂੰ ਹੁਣ ਕਹੀ ਦੇਣ ਵੀ ਤੁਸੀਂ ਅੱਡ ਹੀ ਰਹੋ, ਲੋੜ ਹੀ ਨਹੀਂ ਸਾਨੂੰ, ਅਸੀਂ ਕਰਾਉਣਾ ਵੀ ਕੀ ਹੈ ਇਹਨਾਂ ਤੋਂ। ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ ਭਰਾ, ਅੱਜ ਚੱਲੀ ਜਾਂਦੀ ਹੈ ਮੀਟਿੰਗ। ਜਿਵੇਂ ਵੀ ਉਹਨਾਂ ਦੇ ਆਰਡਰ ਆਉਣਗੇ, ਜੋ ਵੀ ਕਹਿਣਗੇ, ਅਸੀਂ ਤਿਆਰ ਬਰ ਤਿਆਰ ਬੈਠੇ ਆ। ਉਹਦੀ ਅਸੀਂ ਜਿੱਧਰ ਨੂੰ ਵੀ ਕਹਿਣਗੇ ਰਵਾਨਾ ਹੋ ਜਾਵਾਂਗੇ। ਆ ਵੀ ਚਲੋ ਪ੍ਰੋਗਰਾਮ ਆਪਣੇ ਕਾਦੀਆਂ ਵੱਲੋਂ ਆਇਆ ਸੀਗਾ, ਇੱਥੇ ਅਸੀਂ ਅੱਜ ਬੈਠ ਰਹੇ ਹਾਂ ਧਰਨੇ ਤੇ। ਤੇ ਬਾਕੀ ਸਰਕਾਰ ਦਾ ਜਿਹੜਾ ਧੱਕਾ ਗਾ, ਬਹੁਤ ਜ਼ਿਆਦਾ ਧੱਕਾ ਆ ਕੇ ਉਹਨਾਂ ਨੇ ਟਰੈਕਟਰ ਭੰਨੇ ਸਾਡੇ, ਸਾਡੇ ਕਿਸਾਨਾਂ ਨੂੰ ਲੱਤਾਂ ਤੋੜ ਕੇ ਬੋਰੀਆਂ ਦੇ ਵਿੱਚ ਪਾ ਕੇ ਲੈ ਗਏ। ਵੀ ਬਹੁਤ ਜ਼ਿਆਦਾ ਧੱਕਾ, ਬਹੁਤ ਕਿਸਾਨਾਂ ਦੇ ਅੱਖਾਂ 'ਚ ਸਰਲੇ, ਕਿਸੇ ਦੇ ਪੇਟ ਤੇ ਕਿਤੇ। ਪੰਜਾਬ ਸਰਕਾਰ ਵੀ ਬਰੋਬਰੀ ਹੈ ਜੀ, ਉਹਨਾਂ ਦੀ ਬੀ ਟੀਮ ਆ। ਪੰਜਾਬ ਸਰਕਾਰ ਦੀ ਹੱਦ 'ਚ ਆ ਕੇ ਕਿਵੇਂ ਕਰ ਜੂ ਉਹ ਦੂਜਾ?
ਹਰਿਆਣੇ ਵਾਲੇ ਆਪਣੀ ਹੱਦ 'ਚ ਆ ਕੇ ਸਾਰੇ ਟਰੈਕਟਰ ਭੰਨ ਕੇ ਗਏ ਨੇ, ਮੁੰਡੇ ਤੇ ਗੋਲੀ ਆਪਣੀ ਹੱਦ 'ਚ ਆ ਕੇ ਮਾਰੀ ਆ, ਸਾਰਾ ਕੁਝ ਇੱਧਰ ਆ ਕੇ ਕਰਿਆ ਉਹਨਾਂ ਨੇ। ਟਰੈਕਟਰਾਂ ਦੇ ਟਾਇਰ ਪਾੜ ਤੇ ਗੱਡੀ, ਉਹ ਡਾਕਟਰ ਸਵਾਈ ਮਾਨ ਦੀ ਗੱਡੀ ਭੰਨਤੀ, ਕਿੰਨਾ ਕੁਝ ਹੋਇਆ ਦੇਖੋ। ਸਮਾਨ ਵੀ ਉਹਨਾਂ ਦਾ ਚੱਕ ਕੇ ਲੈ ਗਏ ਫੌਜੀ। ਸ਼ਰਾਬਾਂ ਕਹਿੰਦੇ ਪੀਤੀਆਂ ਹੁੰਦੀਆਂ ਨੇ ਫੌਜੀਆਂ ਦੀਆਂ, ਜੋ ਉਹਨਾਂ ਦਾ ਜੀ ਕਰਦਾ ਉਹ ਕਰਦੇ ਨੇਗੇ। ਪੰਜਾਬ ਸਰਕਾਰ ਦਾ ਕੋਈ ਵਧੀਆ ਇਹ ਤੇ ਬਿਆਨ ਨਹੀਂ ਹੈਗਾ। ਇਹ ਨਿੱਕੀ ਗੱਲ ਆ ਗਈ, ਛੋਟਾ ਜਿਹਾ ਬਿਆਨ ਦਿੱਤਾ, ਕੋਈ ਸਖਤ ਬਿਆਨ ਦਿੰਦਾ ਭਗਵੰਤ ਮਾਨ। ਕੱਲ ਭਗਵੰਤ ਮਾਨ ਤਾਂ ਇੱਥੇ ਰੋਕੀ ਜਾਂਦਾ ਸੀ ਸਮਾਂ, ਇੱਥੇ ਪੁਲਿਸ ਲਾ ਕੇ ਧਨੌਲੇ ਕਿਸਾਨਾਂ ਨੂੰ ਰੋਕ ਰਿਹਾ ਸੀ ਜਾਣ ਤੋਂ। ਇਹ ਵਧੀਆ ਗੱਲ ਨਹੀਂ ਹੈਗੀ ਪੰਜਾਬ ਸਰਕਾਰ।
ਦਿਖਾ ਰਿਹਾ।
ਦੋਗਲੀ ਨੀਤੀ ਹੈ ਜੀ, ਜਮਾ ਦੋਗਲੀ। ਜਿਹੜੇ ਅਸੀਂ ਉਸ ਨਾਲ ਜਿੱਤਿਆ ਸੀ ਬਦਲਾਅ, ਇਹ ਪਰ ਹੋਰ ਹੀ ਤਰ੍ਹਾਂ ਦਾ ਬਦਲਾਅ ਲਿਆਂਦਾ ਇਹਨਾਂ ਨੇ। ਆਹ ਬਦਲਾਅ ਦੀ ਸਾਨੂੰ ਆਸ ਨਹੀਂ ਸੀ। ਅਸੀਂ ਤਾਂ ਚੰਗੇ ਕਰਕੇ ਲਿਆਂਦੇ ਸੀ, 92 ਜਿੱਤੇ ਸੀਗੇ, 92 ਚੋਂ ਅੱਜ ਇੱਕ ਵੀ ਨਹੀਂ ਬੋਲ ਰਿਹਾ। ਸਭ ਸੈਂਟਰ ਸਰਕਾਰ ਨਾਲ ਰਲ ਕੇ ਚੱਲਦੇ ਨੇਗੇ। ਪਤਾ ਨਹੀਂ ਕੀ ਇਹਨਾਂ ਨੂੰ ਝੇਪ ਕਹਿ ਲੋ ਜਾਂ ਹੈਗੀ ਉਹਨਾਂ ਦੇ ਨੇ, ਇਹ ਇਹਨਾਂ ਨੂੰ ਪਤਾ।
ਜਸਮੇਲ ਸਿੰਘ ਕਾਲੇ।
ਬਈ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕੱਲ ਉੱਥੇ ਇਨਸੀਡੈਂਟ ਹੋਇਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਕੱਲ ਜਿਹੜਾ ਐਕਸੀਡੈਂਟ ਹੋਇਆ, ਅਸੀਂ ਬਹੁਤ ਜ਼ਿਆਦਾ ਉਹਦੀ ਨਿੰਦਿਆ ਕਰਦੇ ਹਾਂ, ਕਿਉਂਕਿ ਭਾਵੇਂ ਸਾਡੇ ਉਹ ਕਿਸਾਨ ਜਥੇਬੰਦੀਆਂ ਦੂਸਰੇ ਮੋਰਚੇ ਨਾਲ ਸੰਬੰਧ ਰੱਖਦੀਆਂ ਨੇ, ਪਰ ਫਿਰ ਵੀ ਅਸੀਂ ਜਿਹੜੀ ਕੱਲ ਸਾਡਾ ਨੌਜਵਾਨ ਕਿਸਾਨਾਂ ਦਾ ਜਿਹੜਾ 22 ਸਾਲ ਦਾ ਮੁੰਡਾ ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰ ਕੇ ਮਾਰਤਾ, ਉਸ ਦਾ ਅਸੀਂ ਬਹੁਤ ਜ਼ਿਆਦਾ ਵਿਰੋਧ ਕਰਦੇ ਹਾਂ, ਜਿਸ ਦੇ ਵਿਰੋਧ ਵਜੋਂ ਅੱਜ ਅਸੀਂ ਇੱਥੋਂ ਦੀਆਂ ਸਰਕਾਰਾਂ ਨੂੰ ਦੱਸਣ ਵਾਸਤੇ ਕਿ ਅਸੀਂ ਇਹ ਕਿਸਾਨਾਂ ਦੇ ਨਾਲ ਆ, ਇਹ ਜਥੇਬੰਦੀਆਂ ਦੇ ਨਾਲ ਆ, ਉਸ ਕਰਕੇ ਅਸੀਂ ਅੱਜ ਤੁਰੰਤ ਐਕਸ਼ਨ ਕਰਕੇ ਇਹ ਪੰਜਾਬ ਦੇ ਵਿੱਚ, ਖਾਸ ਕਰਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਪੰਜ ਥਾਈਂ ਪੰਜ ਪੁਆਇੰਟਾਂ ਦੇ ਮੇਨ ਜਿਹੜੀਆਂ ਸੜਕਾਂ ਨੇ ਉਹ ਰੋਕੀਆਂ ਨੇ। ਹੁਣ ਦੀ ਗੱਲ ਕੀ ਰਹਿ ਗਈ, ਇਦੋਂ ਨਿਰਦਈਪਣਾ ਕੀ ਹੋਊਗਾ? 13 ਅੱਜ ਤਕਰੀਬਨ 9 ਦਿਨ ਹੋ ਗਏ, 9 ਦਿਨ ਰੋਜ਼ ਦੀ ਰੋਜ਼ ਫਾਇਰਿੰਗ ਹੁੰਦੀ ਹੈਗੀ। ਜਦੋਂ ਕੋਈ ਬਾਰਡਰਾਂ ਵੱਲ ਵਧਣ ਨੂੰ ਕਹਿੰਦਾ ਜਾਂ ਦਿੱਲੀ ਜਾਣ ਦੀ ਕੋਈ ਉਹ ਕਰਦਾ, ਉਸ ਨੂੰ ਮੂਹਰੋਂ ਗੋਲੀਆਂ ਮਾਰ ਕੇ ਮੋੜ ਦਿੱਤਾ ਜਾਂਦਾ ਹੈ ਜੀ। ਸਾਰੀ ਦੁਨੀਆ ਦੇ ਵਿੱਚ ਇਹ ਦੁਨੀਆ ਦਾ ਇਤਿਹਾਸ ਫਰੋਲ ਲਓ, ਜਦੋਂ ਵੀ ਕਿਸੇ ਵਰਗ ਦੀ ਕੋਈ ਹੱਕੀ ਮੰਗ ਹੋਵੇ, ਉਸ ਨੂੰ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਹੁੰਦਾ ਹੈਗਾ। ਪਰ ਇਹ ਭਾਰਤ ਸਰਕਾਰ ਪਤਾ ਨਹੀਂ ਕੀ ਗੱਲ ਹੈ ਕੀ ਨਾ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੀ ਹੈ, ਕਿਉਂ ਅਸੀਂ ਉਹ ਕਰਦੇ ਹਾਂ। ਨਾਲੇ ਕਿ ਹਾਲਾਂਕਿ ਅਸੀਂ ਇੱਥੇ 13 ਮਹੀਨੇ ਰਹਿ ਕੇ ਆਏ ਹਾਂ, ਅੱਗੇ ਕੋਈ ਇਹੋ ਜਿਹਾ ਕੋਈ ਵਾਇਲੈਂਸ ਨਹੀਂ ਕੀਤਾ ਵੀ ਜਿਸ ਦੇ ਨਾਲ ਕਿਸੇ ਪਰਜਾ ਨੂੰ ਔਖਿਆਈ ਆਉਂਦੀ ਹੋਵੇ ਜਾਂ ਅਸੀਂ ਕੋਈ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕਰਦੇ ਹੋਈਏ। ਉੱਥੇ ਸਾਡੇ ਸ਼ਾਂਤਮਈ ਪ੍ਰਦਰਸ਼ਨ ਹੁੰਦੇ ਨੇ, ਸ਼ਾਂਤਮਈ ਪ੍ਰਦਰਸ਼ਨ ਕਰਨ ਤੋਂ ਵੀ ਸਾਨੂੰ ਜਿਹੜਾ ਰੋਕਿਆ ਜਾ ਰਿਹਾ ਹੈ, ਜਿਹੜਾ ਕਿ ਸਾਡਾ ਜਮਹੂਰੀ ਹੱਕ ਹੈ, ਇਹ ਜਿਹੜਾ ਖੋਹਿਆ ਜਾ ਰਿਹਾ।